ਹੈ।
ਓਕੇ, ਹਾਂਜੀ, ਲਦਾਖ ਖੜੇ ਆ, ਲੇਹ ਖੜੇ ਆ, ਤੇ ਲੇਹ ਦੀ ਹੈਗੀ ਆ ਜੀ ਮਾਰਕੀਟ। ਤੇ ਮਾਰਕੀਟ ਦੇ ਵਿੱਚ ਅਸੀਂ ਆ ਲਿਆ ਜੀ ਕੁਛ ਭਟੂਰਾ ਟਾਈਪ ਸੀਗਾ ਇਹ, ਵਿੱਚ ਕੁਛ ਸਟੱਫ ਆ। ਇਹਦੇ ਵਿੱਚ ਹੈਗੀ ਆ ਸੋਇਆਬੀਨ ਸਟੱਫ ਕੀਤੀ ਹੋਈ ਤੇ ਇਹਦੇ ਵਿੱਚ ਆਲੂ ਸਟੱਫ ਕੀਤੇ ਹੋਏ ਆ। ਦੋਨੇ ਬਹੁਤ ਅਹ, ਵਧੀਆ ਨੇ, ਬਟ ਮੈਨੂੰ ਇਹਦਾ ਥੋੜ੍ਹਾ ਜਿਹਾ ਜਿਹੜਾ ਸੋਇਆਬੀਨ ਦਾ ਫਲੇਵਰ ਸਮਝ ਨਹੀਂ ਲੱਗਾ, ਬਟ ਆਲੂ ਵਾਲਾ ਫਲੇਵਰ ਬਹੁਤ ਅੱਛਾ। ਇਸ ਕਰਕੇ ਮੈਂ ਆਲੂ ਵਾਲਾ ਨੂੰ ਦੁਬਾਰਾ ਟਰਾਈ ਕਰੂੰਗਾ। ਇੰਨਾ ਕੁ ਹਿੱਸਾ ਮੈਂ ਬਾਈ ਤੇ ਰੱਖ ਦੇਣ ਲੱਗਾ ਤੇ ਬਾਈ ਨੂੰ ਵੀ ਕਿਤੋਂ ਹੋਵੇ ਵੀ ਹਾਂ ਵੀ ਭਾਈ।
ਕਿ ਮੇਲੇ ਛੱਡਿਆ ਨਹੀਂ, ਹੁਣ ਤਾਂ ਉਹ ਵੀ ਚੱਲ ਗਈ ਉੱਠ ਕੇ, ਉਹ ਤਾਂ ਖਤਮ ਹੋ ਗਿਆ ਸਮਾਨ ਉਹਦਾ ਹੁਣ।
ਤੇ ਅੱਛਾ ਬਾਈ, ਆ ਦੋਨੇ ਚੀਜ਼ਾਂ ਮੈਂ ਤੇਰੇ ਲਈ ਛੱਡਤੀਆਂ ਨੇ।
ਠੀਕ ਆ।
ਤੇ ਬਾਈ ਬਾਕੀ ਆਹ ਮੈਨੂੰ ਵਧੀਆ ਲੱਗਾ, ਇਹਦਾ ਫਲੇਵਰ ਹੀ ਵਧੀਆ ਆਲੂ ਵਾਲਾ, ਤੇ ਕਿਉਂਕਿ ਪੰਜਾਬੀ ਨੂੰ ਵੈਸੇ ਆਲੂ ਬੜੇ ਪਸੰਦ ਆ, ਸਮੋਸਿਆਂ 'ਚ ਆਲੂ, ਸਬਜ਼ੀ 'ਚ ਆਲੂ, ਹਰੇਕ ਚੀਜ਼ ਆਲੂ।
ਹੂੰ ਆਲੂ ਲਾਈਕ ਮਿਸ ਪੂਜਾ,
ਬਸ ਜਦੋਂ ਪਹਿਲਾਂ ਪੁਰਾਣੀ ਮਿਸ ਪੂਜਾ ਹੁੰਦੀ ਸੀ ਉਸ ਹਿਸਾਬ ਨਾਲ, ਤੇ ਬਸ ਇਸ ਟਾਈਮ ਆਲੂਆਂ ਦੇ ਵਿੱਚ ਆ ਕਿਆ ਬਾਤ ਦਾ ਸਟੱਫ ਆ, ਮਤਲਬ ਭਟੂਰੇ ਸਟੱਫ ਕੀਤੇ ਹੋਏ ਆ ਆਲੂਆਂ ਦੇ ਵਿੱਚ, ਤੇ ਬਹੁਤ ਟੇਸਟੀ ਆ, ਬਹੁਤ ਅਮੇਜ਼ਿੰਗ ਆ।
ਉਹਨੂੰ ਆਲੂ ਕਹਿੰਦੇ ਹੁੰਦੇ ਸੀਗੇ,
ਤੇ ਸੋ ਤੇ ਤੁਸੀਂ ਵੀ ਜੇ ਖਾਣੇ ਆ ਤੁਸੀਂ ਵੀ ਲਦਾਖ ਪਹੁੰਚੋ।
ਇਹਨੂੰ ਮੁੱਕ ਦੀ ਪਾ- ਗੱਲ 'ਚ ਆਲੂ ਵਾਲੇ ਭਟੂਰੇ ਕਹਿ ਸਕਦੇ ਆ।
ਆਲੂ ਵਾਲੇ ਭਟੂਰੇ, ਬਸ ਪੰਜਾਬੀ ਭਾਸ਼ਾ ਆਲੂ ਵਾਲੇ ਭਟੂਰੇ ਖਾ ਰਹੇ ਹਾਂ ਅਸੀਂ, ਉਹ ਵੀ ਲਦਾਖ 'ਚ ਆ ਕੇ।
ਹਾਂ, ਪੰਜਾਬੀ ਭਾਸ਼ਾ ਵਿੱਚ। ਚਲੋ,
ਹੂੰ ਵੀ ਜ਼ਬਰਦਸਤ ਹੁੰਦਾ ਹੈ, ਆਹ ਜ਼ਬਰਦਸਤ ਹੁੰਦਾ, ਆਹ ਮੈਨੂੰ ਸਮਝ ਨਹੀਂ।
ਇਹਦਾ ਪਤਾ ਨਹੀਂ, ਇਹ ਮੈਨੂੰ ਸਮਝ ਨਹੀਂ ਆਇਆ। ਚਲੋ,
ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ, ਕਮੈਂਟ ਕਰਿਓ। ਬਹੁਤ ਮਿਹਨਤ ਕਰ ਰਿਹਾ, ਲਦਾਖ ਤੱਕ ਪਹੁੰਚ ਗਿਆ, ਲੇਹ ਤੱਕ ਪਹੁੰਚ ਗਿਆ, ਤੇ ਪਲੀਜ਼ ਸ਼ੇਅਰ ਕਰ ਦਿਆ ਕਰੋ ਯਾਰ। ਓਕੇ ਬਾਈ, ਆਲੂ ਵਾਲਾ ਕਿਵੇਂ ਲੱਗਾ?
ਆਲੂ ਵਾਲਾ ਘੈਂਟ ਸੀਗਾ, ਮੈਨੂੰ ਆਹ ਜ਼ਿਆਦਾ ਸਵਾਦ ਲੱਗਾ।
ਅੱਛਾ,
ਹਾਂ, ਪਤਾ ਨਹੀਂ ਕੀ ਨਿਊਟਰੀ ਜਿਹੀ ਪਾਈ ਜਾਣੇ।
ਮੈਨੂੰ ਆਲੂ ਵਾਲਾ ਜ਼ਿਆਦਾ ਲੱਗਾ। ਅੱਛਾ, ਹੁਣ ਕਿੱਥੇ ਸੁੱਟਣਾ, ਕਿੱਥੇ ਇਹਨੂੰ? ਇਹਨੂੰ ਇੱਥੇ ਸੁੱਟਣਾ, ਗੰਦ ਅਹ, ਇਹ ਤਾਂ ਗੰਦ ਨਹੀਂ ਪਾਉਣਾ। ਉਹ ਡਸਟਬਿਨ ਪਿਆ, ਚਲੋ ਡਸਟਬਿਨ ਸੁੱਟ ਕੇ ਆਓ ਇਹਨੂੰ ਜਾ ਕੇ।
ਹੂੰ
ਤੇ ਬਾਈ ਜਾ ਰਿਹਾ ਜੀ ਡਸਟਬਿਨ 'ਚ ਸੁੱਟਣਾ ਉਹਨੂੰ। ਤੇ ਇਹ ਸਫਾਈ ਆਪਾਂ ਪੰਜਾਬ 'ਚ ਵੀ ਰੱਖ ਸਕਦੇ ਹਾਂ ਭਾਈ, ਜ਼ਰੂਰੀ ਨਹੀਂ ਹੈਗਾ ਵੀ ਇਹ ਪੰਜਾਬ 'ਚੋਂ ਬਾਹਰ ਆ ਕੇ ਸਫਾਈ ਰੱਖਣੀ ਆ। ਹਾਂ, ਮੈਂ ਅੱਗੇ ਆਪਣੇ ਵਿਊਵਰਸ ਨੂੰ ਕਹਿ ਰਿਹਾ, ਮੈਂ ਕਿਹਾ ਵੀ ਸਫਾਈ ਹਰੇਕ ਜਗ੍ਹਾ ਰੱਖਣੀ ਹੈ, ਚਾਹੇ ਪੰਜਾਬ ਹੋਵੇ, ਚਾਹੇ ਹੋਵੇ ਹਿਮਾਚਲ, ਚਾਹੇ ਹੋਵੇ ਲੇਹ।
ਚਾਹੇ ਹੋਵੇ ਹਿਮਾਚਲ, ਚਾਹੇ ਹੋਵੇ ਗੁਜਰਾਤ।
ਤੇ ਕਿਆ ਬਾਤ ਹੈ, ਮਾਰਕੀਟ ਬੜੀ ਸੋਹਣੀ ਆ। ਵਾਹ ਜੀ ਵਾਹ, ਇੰਨੀ ਪਿਆਰੀ ਮਾਰਕੀਟ ਆ ਨਾ ਯਾਰ, ਆ ਗਿਆ।
ਯਾਰ, ਇੱਥੇ ਇੱਕ ਆਈਟਮ ਜੀ ਖਾਧੀ ਹੈ, ਇਹਨੂੰ ਅਸੀਂ ਪੰਜਾਬੀ ਭਾਸ਼ਾ 'ਚ ਕਹਿ ਸਕਦੇ ਹਾਂ ਭਟੂ ਆਲੂ ਵਾਲੇ ਭਟੂਰੇ।